ਮੇਰਾ ਨਾਂ ਜੀ ਹਰਤਾਜ ਸਿੰਘ ਆ ਘੁੰਮਣ। ਤਾਂ ਆਪਾਂ ਇਹ ਕਿ ਜਦੋਂ ਦੋ ਹਜ਼ਾਰ ਅਠਾਰਾਂ ਚ ਅਸੀਂ ਆੜਤ ਖੋਲੀ ਸੀਗੀ, ਤਾਂ ਜਦੋਂ ਇੱਥੇ ਆਏ ਫਿਰ ਉਹ ਟਰਾ- ਪਹਿਲਾ ਸਾਲ ਤੇ ਟਰਾਲੀ 'ਚ ਤੰਬੂ ਲਾਉਣਾ ਪਿਆ, ਤੇ ਜਦੋਂ ਸ਼ਾਮ ਹੁੰਦੀ ਸੀਗੀ ਮੱਛਰ ਨੇ ਵੜ ਵੜ ਖਾ ਜਾਣਾ, ਤੇ ਨਾ ਇੱਥੇ ਪ- ਇਹ ਪ੍ਰੋਬਲਮ ਇੰਨੀ ਸੀ ਕਿ ਪਾਣੀ ਪੀਣ ਖਣੋਂ ਵੀ ਸਾਡੇ ਗਲੇ ਸੁੱਕ ਗਏ ਸੀਗੇ ਵੀ ਪਾਣੀ ਦਾ ਵੀ ਇੱਕ ਸਿਸਟਮ ਕੀਤਾ ਜਾਏ। ਫਿਰ ਅਸੀਂ ਉਦੋਂ ਹੀ ਤਰੀਕਾ ਸ- ਆਪਣੇ ਦਿਮਾਗ 'ਚ ਬਿਠਾ ਲਿਆ ਸੀ ਵੀ ਕੁਛ ਨਾ ਕੁਛ ਜਿਹੜਾ ਅਗਲੀ ਵਾਰੀ ਨਾ ਵੱਖਰਾ ਕਰਕੇ ਆਉਣਾ ਵਾ, ਵੀ ਜਿਹੜੀ ਸਾਨੂੰ ਕੋਈ ਤੰਗੇ ਤੰਗੇ ਪਰੇਸ਼ਾਨੀ ਨਾ ਆਏ ਕੋਈ। ਇਹਦੇ ਵਿੱਚ ਹਰ ਇੱਕ ਸਹੂਲਤ ਹੈ ਜੀ, ਜਿਹੜੀ ਘਰ ਦੇ ਵਿੱਚ ਵੀ ਕੁਝ ਕਰਕੇ ਨਹੀਂ ਹੋ ਸਕਦੀ ਉਹ ਇਹਦੇ ਵਿੱਚ ਹੈਗੀ ਆ। ਇਹਦੇ ਵਿੱਚ ਵਾਈਫਾਈ ਲੱਗਾ ਜੀ, ਏਸੀ ਲੱਗਾ, ਐਲ ਸੀ ਡੀ ਲੱਗੀ ਆ, ਮਿਊਜ਼ਿਕ ਸਿਸਟਮ ਲੱਗਾ ਵਾ, ਟੂਟੀਆਂ ਲੱਗੀਆਂ ਵਾ, ਕੌਫੀ ਮਸ਼ੀਨ ਲੱਗੀ ਆ, ਫਰਿੱਜ ਲੱਗੀ ਆ, ਆਲ ਤੋਂ ਸਾਰਾ ਕੁਛ ਹੀ ਜਿਹੜਾ ਵਾ ਪ੍ਰੋਵਾਈਡ ਆ ਇਹਦੇ ਵਿੱਚ। ਨੂੰ ਛੇ ਮਹੀਨੇ ਲੱਗ ਗਏ ਜੀ ਬਣਦਿਆਂ।
ਕਿਦਾਂ ਤਿਆਰੀ ਕੀਤੀ
ਇਹਦੀ? ਹਾਂਜੀ, ਥੋੜੀ ਥੋੜੀ ਜਦੋਂ ਅਸੀਂ ਫਿਰ ਆਈਡੀਆ ਲਈ ਗਏ, ਕੁਝ ਆਪਣਾ ਆਈਡੀਆ ਲਿਆ, ਕੁਝ ਕਿਸਾਨੀ ਧਰਨੇ ਵਾਲਾ ਲਿਆ ਆਈਡੀਆ, ਤਾਂ ਕਰਕੇ ਤੇ ਉਹਨੂੰ ਫਿਰ ਤਿਆਰ ਕਰਦਿਆਂ ਕਰਦੇ ਫਿਰ ਇਹ ਘਰੇ ਤਿਆਰ ਕਰਵਾਈ। ਕੁਝ ਆਪਣਾ ਦਿਮਾਗ ਲਿਆ, ਕੁਝ ਮਿਸਤਰੀ ਲਾਏ, ਉਹਨਾਂ ਦੇ ਮੁਤਾਬਿਕ ਆਪਣਾ ਦੱਸ ਦੱਸ ਕੇ ਵੀ ਇਦਾਂ ਕੀਤਾ ਜਾਏ, ਆਹ ਸਹੂਲਤ ਆ। ਫਿਰ ਵੀ ਇਹ ਸਾਈਡ ਅਸੀਂ ਸਾਰਾ ਕੁਝ ਆਪਣੀ ਫਸਲ ਵੀ ਵੇਖਣੀ ਆ, ਉਧਰ ਸ਼ੀਸ਼ਾ ਲਗਾਇਆ ਗਿਆ, ਬਾਕੀ ਸਾਰਾ ਸਿਸਟਮ ਵੀ ਉਹਨੂੰ ਪ੍ਰੋਪਰ ਕੀਤਾ ਗਿਆ। ਦੂਜੇ ਤੀਜੇ ਸਾਲ ਚ ਅਸੀਂ ਆ ਮੈਟ ਬਦਲ ਦਿੰਨੇ ਥੱਲੇ ਵੀ, ਸਾਰੇ ਜਿਹੜੇ ਆ ਨਵੇਂ ਗੱਦੇ ਵਿਛੇ ਆ ਇਹਦੇ ਵਿੱਚ, ਕੋਈ ਦਿੱਕਤ ਨਹੀਂ ਆ। ਰਸੋਈ ਦਾ ਆਈਡੀਆ ਇਦਾਂ ਜੀ ਵੀ ਪਹਿਲੋਂ ਅਸੀਂ ਆਖਿਆ ਵੀ ਜਿੱਦਾਂ ਪੂਰੀ ਬਣ ਜੂਗੀ, ਪਰ ਖਾਣ ਪੀਣ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਤੇ ਫਿਰ ਅਸੀਂ ਆਖਿਆ ਵੀ ਇੱਕ ਪਰਸਨਲ ਰਸੋਈ ਬਣਾਈ ਜਾਏ ਜਿਹਦੇ ਵਿੱਚ ਫਿਰ ਸਾਰਾ ਹੀ ਸਿਸਟਮ ਲਾਇਆ ਜਾਏ ਕਿ ਆਪਣੇ ਲਈ ਵੀ ਤੇ ਕਿਸਾਨਾਂ ਲਈ ਵੀ। ਅਸੀਂ ਕੋਈ ਆਪਣੇ ਲਈ ਵੱਖਰਾ ਨਹੀਂ ਕਰਦੇ, ਸਾਡੇ ਕਿਸਾਨਾਂ ਲਈ ਵੀ। ਉਹ ਸਾਡਾ ਕਿਸਾਨ ਦਾ ਨਾ ਹੁਣ ਇੰਨਾ ਕੁ ਨਾਤਾ ਬਣ ਗਿਆ, ਜਿਹੜੇ ਸਾਡੇ ਕਿਸਾਨ ਨੇ ਨਾ ਇੱਕ ਹਿਸਾਬ ਦਾ ਪਰਿਵਾਰ ਹੀ ਆ। ਕਦੀ ਨਹੀਂ ਲੱਗਦਾ ਕਿ ਕਿੱਦਾਂ ਵਾ, ਕਿੰਤੂ ਪਰੰਤੂ ਕੋਈ ਨਹੀਂ, ਆਪੇ ਆਉਂਦੇ ਆਪਣੀ ਮਰਜ਼ੀ ਨਾਲ ਹੀ ਉਹ ਖੋੜ ਕੱਢਦੇ ਨੇ, ਖੋਲਦੇ ਨੇ, ਚੀਜ਼ ਖਾ ਲੈਂਦੇ ਨੇ, ਕੋਈ ਚੱਕਰ ਹੀ ਨਹੀਂ, ਮਜ਼ਾ ਸਗੋਂ ਆਉਂਦਾ। ਸੀਸੀਟੀਵੀ ਕੈਮਰੇ ਆ, ਸਾਰਾ ਆਪਣਾ ਜਿੰਨਾ ਵੀ ਫੜ ਸਾਡਾ ਵਾ ਉਹਨੂੰ ਕਵਰ ਕਰਦੇ ਨੇ ਪੂਰੀ ਉਹਦੇ ਵਿੱਚ। ਫਿਰ ਉਹਦਾ ਫਾਇਦਾ ਇਹ ਹੁੰਦਾ ਵੀ ਅਸੀਂ ਅੰਦਰ ਬੈਠੇ ਵੀ ਵੇਖੀ ਜਾਂਦੇ ਆ ਕਿ ਸਾਡੀ ਮੰਡੀ 'ਚ ਕਿੱਦਾਂ ਕਿੱਦਾਂ ਕੰਮ ਚੱਲਣ ਡਿਆ। ਜਿਹੜਾ ਕਿਸਾਨ ਢੇਰੀ ਤਲਾਉਣ ਆਇਆ ਉਹ ਵੀ ਅੰਦਰੇ ਬੈਠਾ ਹੀ ਵੇਖੀ ਜਾਂਦਾ ਵੀ ਮੇਰੀ ਢੇਰੀ ਤੋਲਣ ਡਈ ਆ। ਵੇਖੋ ਜੀ, ਉਹ ਤਾਂ ਇਹ ਕਹਿੰਦੇ ਆ ਕਿ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਵਾ, ਤੇ ਕਿਸਾਨ ਤੇ ਇੰਨੇ ਕੁ ਖੁਸ਼ ਨੇ ਨਾ ਵੀ ਗੱਲ ਹੀ ਛੱਡ ਦਿਓ।
ਕਿਸਾਨ ਸਾਡੇ ਤੋਂ ਵੀ ਜ਼ਿਆਦਾ ਖੁਸ਼ ਨੇ, ਕਹਿੰਦੇ ਉਹ ਪਹਿਲੋਂ ਘੱਟੇ ਮਿੱਟੀ ਜਾਣ ਕੇ ਬਹਿਣਾ, ਆਉਣਾ ਜਾਣਾ, ਹੁਣ ਤੇ ਇੰਜੋਏ ਕਰਦੇ। ਕਈ ਵਾਰੀ ਫੜ ਫੜ ਠਾਲੀ ਦੇ ਆ ਵੀ ਭਰਾਵਾ ਉੱਠ ਜੋ, ਤੁਹਾਡੀ ਢੇਰੀ ਦੀ ਵਾਰੀ ਆਈ ਤੇ ਲਾ ਲਓ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰਾਂ ਨੂੰ ਕਹਿੰਦੇ ਅਸੀਂ ਤੇ ਪਹਿਲੋਂ ਵੇਖੋ ਜੀ, ਉਪਰਾਲਾ ਤੇ ਸਰਕਾਰਾਂ ਨੂੰ ਕਰਨਾ ਚਾਹੀਦਾ ਵਾ ਮੰਡੀਆਂ ਦੇ ਵਿੱਚ ਜਿਹੜਾ ਵਾ ਕਰਨ, ਜਿੰਨਾ ਵੀ ਉਪਰਾਲਾ ਕਰ ਸਕੇ ਸਰਕਾਰਾਂ ਦਾ ਚਾਹੀਦੇ ਆ, ਕਿਉਂਕਿ ਕਿਸਾਨਾਂ ਨੂੰ ਸਾਂਭ ਸੰਭਾਲ ਲਈ, ਆਉਣਾ ਵਾ, ਬੈਠਣ ਲਈ, ਪਾਣੀ ਧਾਣੀ ਪ੍ਰਬੰਧ ਤੇ ਸਰਕਾਰ ਦੇ ਚਾਹੀਦੇ ਆ। ਪਰ ਚਲੋ ਅਸੀਂ ਜਿੰਨੇ ਕੁ ਜੋਗੇ ਹੈਗੇ ਹਾਂ, ਅਸੀਂ ਆਪਣੇ ਵੱਲੋਂ ਕਰ ਦਿੱਤੇ।
ਫਿਰ ਕਿਸਾਨ ਵੀ ਬਹਿੰਦੇ ਹਨ ਫ੍ਰੀ ਹੋ ਕੇ?
ਕਿਸਾਨ ਬਿਲਕੁਲ ਜੀ ਬਿਲਕੁਲ, ਢੇਰੀ ਤਲਾ ਕੇ ਵੀ ਕਈ ਕਿਸਾਨ ਜਿਹੜੇ ਆ ਨਾ, ਉਹ ਆਂਦੇ ਵੀ ਅਸੀਂ ਤਾਂ ਘੜੀ ਲੱਕ ਸਿੱਧਾ ਕਰਨ ਲੱਗੇ ਆ ਵੀ ਠਹਿਰ ਕੇ ਜਾਵਾਂਗੇ ਘਰ ਤੇ ਦਾਣੇ ਤੇ ਤੁੱਲ ਗਏ।
ਇਹ ਵੇਖੋ ਟਰਾਲੀਆਂ, ਆਈਡੀਆ ਜਿਹੜਾ ਉਹ ਤਾਂ ਆਪੇ ਹੀ ਆਇਆ ਸੀਗਾ ਕਿੱਥੋਂ ਕਿੱਥੋਂ ਆਉਣਾ ਵਾ। ਆਪੇ ਹੀ ਦੇਖਿਆ ਧਰਨੇ ਤੇ ਵੀ ਟਰਾਲੀਆਂ ਜਾਂਦੀਆਂ ਸੀ, ਸੋਚਿਆ ਵੀ ਦਫ਼ਤਰ ਬਣਾਇਆ ਜਾਵੇ ਤੇ ਉਹ ਅਸੀਂ ਬਹੁਤ ਵਧੀਆ ਹੋਟਲ ਨੁਮਾ ਬਣਾਇਆ ਹੋਇਆ ਦਫ਼ਤਰ। ਇਹਦੇ ਵਿੱਚ ਵੇਖੋ ਜੀ ਵਾਈਫਾਈ ਦੀ ਸਹੂਲਤ ਆ, ਐਲ ਸੀ ਡੀ ਲੱਗੀ ਆ, ਗੁਰਬਾਣੀ ਚੱਲਦੀ ਪਈ ਆ, ਫਿਰ ਕਾਫੀ ਮਸ਼ੀਨ, ਫਰਿੱਜ, ਠੰਡਾ ਪਾਣੀ ਪੀਣ ਲਈ ਹਰ ਇੱਕ ਸਹੂਲਤ ਆ, ਇਨਵਰਟਰ ਲੱਗਾ ਹੋਇਆ, ਮਤਲਬ ਏਸੀ ਲੱਗਾ ਹੋਇਆ ਵਿੱਚ, ਤੇ ਬਹੁਤ ਵਧੀਆ ਬਣਾਈ ਹੋਈ ਹੈ। ਵੇਖੋ ਜੀ, ਜਦੋਂ ਆਈਡੀਆ ਆਇਆ ਸੀ ਫਿਰ ਤਾਂ ਅਸੀਂ ਮਹੀਨੇ 'ਚ ਹੀ ਤਿਆਰ ਕਰਵਾਤੀ ਸੀ, ਪੂਰਾ ਦਿਨ ਰਾਤ ਇੱਕ ਕਰਕੇ ਇੱਕ ਮਹੀਨੇ 'ਚ ਹੀ ਤਿਆਰ ਹੋ ਗਈ ਸੀ। ਦੇਖੋ ਕਿਸਾਨਾਂ ਦੇ ਤਾਂ ਕਮੈਂਟ ਇਹ ਆ ਵੀ ਬਹੁਤ ਉਹ ਆਂਦੇ ਆ ਵੀ ਮਜ਼ਾ ਆਉਂਦਾ ਵਾ।
ਆਪ ਜਾਂ ਕਹਿੰਦੇ।
ਪਹਿਲਾਂ ਵੀ ਅਸੀਂ ਆੜ੍ਹਤੀ ਅਸੀਂ ਜਾਂਦੇ ਹਾਂ ਫਸਲ ਸੁੱਟਣ, ਉਹ ਪਹਿਲਾਂ ਆਂਦੇ ਸੀ ਫਸਲ ਸੁੱਟਣ ਚੱਲੇ ਆ, ਹੁਣ ਕਹਿੰਦੇ ਵੀ ਹੁਣ ਮਜ਼ਾ ਆਇਆ, ਹੁਣ ਅਸੀਂ ਆਉਂਦੇ ਆ ਵੀ ਫਸਲ ਵੇਚਣ ਆਏ ਆ। ਬੱਚੇ ਵੇਖੋ, ਇਹ ਸਾਡੇ ਸਾਨੂੰ ਬਣਾਈ ਨੂੰ ਇਹਨੂੰ ਸਾਲ ਹੋ ਗਿਆ, ਇਸ ਤੀਸਰਾ ਸੀਜ਼ਨ ਆ ਇਹਦੇ ਤੇ। ਤੇ ਬੱਚੇ ਬੜੇ ਸ਼ੌਂਕ ਨਾਲ ਆਉਂਦੇ ਨੇ, ਕਿਉਂਕਿ ਬੱਚਿਆਂ ਲਈ ਵੀ ਅਸੀਂ ਸਪੈਸ਼ਲ ਫਰੂਟੀਆਂ ਵਗੈਰਾ ਸਭ ਕੁਝ ਰੱਖਿਆ ਹੁੰਦਾ, ਇਸ ਕਰਕੇ ਉਹਨਾਂ ਦਾ ਵੀ ਉਤਸ਼ਾਹ ਬਣਦਾ, ਉੱਥੇ ਜਾਵਾਂਗੇ ਕੁਝ ਖਾਣ ਲਈ ਵੀ ਮਿਲਦਾ ਤੇ ਨਾਲੇ ਉਹਨਾਂ ਦਾ ਇਸ ਚੀਜ਼ ਦਾ ਮੰਡੀਆਂ ਚ ਆਉਣਗੇ ਬੱਚੇ, ਉਹਨਾਂ ਨੂੰ ਵੀ ਹੋਏਗਾ ਕਿ ਹਾਂ ਬਈ ਮੰਡੀ ਹੈ। ਨਹੀਂ ਤਾਂ ਬੱਚਿਆਂ ਨੂੰ ਤਾਂ ਹੁਣ ਇਹਨਾਂ ਚੇਤਾ ਹੀ ਭੁੱਲਦਾ ਜਾ ਰਿਹਾ ਵੀ ਮੰਡੀਆਂ ਕੀ ਹੁੰਦੀਆਂ ਨੇ, ਨਾ ਕਿਸਾਨੀ ਕੀ ਹੁੰਦੀ ਹੈ, ਪੈਲੀਆਂ 'ਚ ਬੱਚੇ ਜਾਣਾ ਛੱਡੀ ਜਾਂਦੇ ਆ। ਹੁਣ ਵੇਖੋ ਸਾਡੇ ਇੱਥੇ ਕਿਸਾਨ ਬੱਚੇ ਆਪਣੇ ਲੈ ਕੇ ਆਉਂਦੇ ਆ ਨਾਲ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਮੰਡੀਆਂ ਦਾ ਵੇਖੋ ਦੇਖ ਰੇਖ ਤਾਂ ਚਾਹੀਦੀ ਆ ਬਿਲਕੁਲ। ਆ ਵੇਖੋ ਮੰਡੀ ਜਿਹੜੀ ਆ ਟੁੱਟੀ ਪਈ ਆ ਸਾਰੀ, ਇਹ ਬਹੁਤ ਖਰਾਬ ਆ, ਖਸਤਾ ਹਾਲਤ ਆ ਇਸ ਮੰਡੀ ਦੀ। ਤਾਂ ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਆ ਕਿ ਮੰਡੀ ਜਿਹੜੀ ਆ ਰੀਨਿਊ ਕੀਤੀ ਜਾਵੇ, ਵਧੀਆ ਕੀਤੀ ਜਾਵੇ, ਇਹਦੇ ਵਿੱਚ ਸ਼ੈੱਡ ਬਣਾਏ ਜਾਣ, ਜਿਸ ਤਰ੍ਹਾਂ ਸਾਰੇ ਆੜ੍ਹਤੀ ਭਰਾ ਜਿਹੜੇ ਨੇ ਸਾਡੇ ਉਹਨਾਂ ਲਈ ਵੀ ਕਮਰੇ ਬਣਾਏ ਜਾਣ, ਸਾਰਿਆਂ ਲਈ ਬਣਾਏ ਜਾਣ, ਜਿਸ ਤਰ੍ਹਾਂ ਉਹ ਬੈਠ ਕੇ ਆਪਣਾ ਦਫ਼ਤਰੀ ਵੀ ਕੰਮ ਕਰ ਸਕਣ ਤੇ ਜਿਹੜੇ ਕਿਸਾਨ ਫਸਲ ਵੇਚਣ ਆਉਂਦੇ ਨੇ ਉਹ ਵੀ ਬੈਠ ਸਕਣ। ਹਾਂਜੀ ਵੇਖੋ, ਇਹ ਕੈਮਰੇ ਇਸ ਕਰਕੇ ਲਗਾਏ ਆ ਕਿ ਕਿਸਾਨ ਨਾਲੇ ਤਾਂ ਅੰਦਰ ਬੈਠਾ ਹੁੰਦਾ, ਉਹ ਕੈਮਰਿਆਂ ਦੇ ਵਿੱਚ ਐਲ ਸੀ ਡੀ ਦੇ ਆਪਣੇ ਦੇਖਦਾ ਕਿ ਮੇਰੀ ਢੇਰੀ ਉਹ ਪਈ ਆ, ਵੀ ਉਹਦੇ ਆਪਣੀ ਢੇਰੀ ਵੀ ਦੇਖਦਾ ਰਹਿੰਦਾ ਤੇ ਨਾਲੇ ਸ਼ੀਸ਼ੇ ਲੱਗੇ ਹੋਏ ਨੇ ਉਹਨਾਂ 'ਚ ਵੀ ਦੇਖਦਾ ਬਾਹਰ, ਵੀ ਜਦੋਂ ਵਾਰੀ ਆਉਂਦੀ ਆਪਣੀ ਕਿਸਾਨ ਢੇਰੀ ਤਲਾ ਲੈਂਦਾ।